ਉਸ ਪੋਜੀਸ਼ਨ 'ਚ ਪਹੁੰਚੇ ਵੇ ਕਿ ਤੁਹਾਡਾ ਹੁਣ ਇਲਾਜ ਨਹੀਂ, ਮੈਂ ਤਾਂ ਕਰਦਾ ਹੀ ਉਹਨਾਂ ਦਾ। ਜਿੱਦਾਂ ਹੁਣ ਤੁਹਾਡੇ ਪੇਸਮੇਕਰ ਲੱਗਣਾ ਜਾਂ ਲੱਗ ਵੀ ਲਿਆ, ਜਿਨ੍ਹਾਂ ਦੇ ਦੋ ਦੋ ਲੱਗ ਲਏ, ਨਹੀਂ ਠੀਕ ਹੋਏ, ਮੇਰੇ ਕੋਲ ਆਏ ਹੀ ਉਹ ਕਰੋ, ਮੈਂ ਤੁਹਾਡੀ ਸੇਵਾ ਕਰੂੰਗਾ। ਜ਼ਿੰਦਗੀ ਜਿੰਨੇ ਚਿਰ ਹੈ ਤੁਹਾਡੇ ਨਾਲ ਸੋਹਣੇ ਕਟਾਵਾਂਗੇ। ਹਾਰਟ ਦੇ ਮਸਲੇ ਦੇ ਵਿੱਚ ਕਿਸੇ ਦਾ ਜਦ ਕੋਈ ਮਤਲਬ ਨਹੀਂ ਪੈਰ ਲੱਗਦਾ, ਫਿਰ ਆ ਜਾਇਆ ਕਰੋ।
ਇੱਕ ਵਾਰ
ਜਿੱਥੇ ਮਰਜ਼ੀ ਜਾਣ, ਜਦ ਕਿਤੇ ਡਾਕਟਰੀ ਦਾ ਜਵਾਬ ਹੋਵੇ, 3 ਸਾਲ ਤੋਂ ਬੱਚਿਆਂ ਤੋਂ ਲੈ ਕੇ ਰਹਿੰਦੀ ਦੁਨੀਆ ਤੱਕ ਦੇ 100 ਸਾਲ ਦੀ ਉਮਰ ਤੱਕ, ਜਿੰਨਾ ਚਿਰ ਮੈਂ ਜੀਣਾ ਮੈਂ ਤੁਹਾਡੇ ਨਾਲ ਹਾਂ। ਕਿ ਅੱਤ ਦੀ ਗਰਮੀ, ਅੱਤ ਦੀ ਠੰਡ, ਅੱਤ ਦੇ ਐਕਸਰਸਾਈਜ਼ ਤੋਂ ਬਚਣਾ ਹੈ।
ਠੀਕ ਹੈ।
ਹੁਣ ਲੋਕਾਂ ਨੂੰ ਖਾਣ ਪੀਣ ਦਾ ਜਿਹੜਾ ਚਸਕਾ ਬਾਹਰਲਾ ਪਿਆ ਵਾ, ਉਹ ਬਾਜ਼ਾਰ ਦੇ ਵਿੱਚ ਇੱਕ ਪਾਮੋਲੀਨ ਤੇਲ ਆ ਗਿਆ ਵਾ, ਉਹਨੇ ਕਾਫੀ ਹੀ ਸਮਾਜ ਇੱਕ ਖਾਲੀ ਹਾਰਟ ਅਟੈਕ ਨਹੀਂ, ਹਰ ਬਿਮਾਰੀ 'ਚ ਫਸਾ ਦਿੱਤਾ ਵਾ। ਤਰਬੂਜ ਔਰ ਖਰਬੂਜਾ ਇਕੱਠੇ ਕੱਟ ਕੇ ਨਹੀਂ ਖਾਣੇ ਹੈ।
ਤਰਬੂਜ਼ ਔਰ ਖਰਬੂਜ਼ਾ ਤਾਂ ਦੋਨੇ ਅਸੀਂ ਖਾਣੇ ਜੀ ਤਰਬੂਜ਼।
ਇਕੱਠੇ ਕੱਟ ਕੇ। ਇੱਕ ਟਾਈਮ ਖਰਬੂਜਾ ਖਾ ਲਓ, ਇੱਕ ਤਰਬੂਜ ਖਾ ਲਓ, ਤੁਹਾਨੂੰ ਕੁਝ ਨਹੀਂ ਕਹੇਗਾ। ਲੇਕਿਨ ਦੋਨੋਂ ਇਕੱਠੇ ਖਾਓਗੇ, ਹੋਣਾ ਤੁਹਾਨੂੰ ਐਸਿਡ ਅਟੈਕ ਹੈ, ਡਾਕਟਰ ਨੇ ਹਾਰਟ ਅਟੈਕ ਮੰਨਣਾ। ਇਹ ਤੁਹਾਨੂੰ ਅੱਜ ਦੱਸ ਦਈਏ। ਔਰ ਉਹਨਾਂ ਵਿਚਾਰਿਆਂ ਨੂੰ ਇਹ ਪਤਾ ਨਹੀਂ ਵੀ ਇਹਨਾਂ 'ਚ ਫਰਕ ਕਿਆ ਹੁੰਦਾ।